ਆਰ ਸੁਣੀ ਸਾਹਿਬ ਪੁੱਛੋ ਅੱਗ ਕਿੰਨੇ ਵਜੇ ਲੱਗੀ ਆ?
ਸਵੇਰ ਦੇ ਨੌਂ ਵਜੇ ਦੇ ਵਿੱਚ।
ਜਾ ਕੇ ਦੇਖੋ ਸਾਡੇ
ਹੱਥ ਬੰਨ ਲਿਆ।
ਅਸੀਂ ਅਸੀਂ ਆਪ
ਉੱਥੇ ਬਾਜੀ ਮੇਰੀ ਗੱਲ
ਸਾਡੀ ਕੋਈ ਨਹੀਂ ਆਇਆ ਪਹਿਲਾਂ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਹਾਏ ਹਾਏ ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਹਾਏ ਹਾਏ। ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਾ ਬੰਦ ਕਰੋ।
Nawanshahr ਚੰਡੀਗੜ੍ਹ ਦਿਖਾ ਰਹੇ ਆ, ਜਿੱਥੇ ਡੰਪ ਦੇ ਮਸਲੇ ਨੂੰ ਲੈ ਕੇ ਧਰਨਾ ਲੱਗਿਆ ਹੋਇਆ ਔਰ ਸਿੱਧੇ ਸ਼ਬਦਾਂ ਵਿੱਚ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਜੀ ਰਮਨ, ਰਮਨ।
ਸਿਹਤ ਨਾਲ ਖਿਲਵਾੜ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ।
ਰਮਨ, ਰਮਨ ਪੱਖ,
ਇੱਕ ਮਿੰਟ, ਮੈਂ ਬੋਲ।
ਰਮਨ ਪੱਖ ਦੋ ਆਪਣਾ।
ਸੂਰੀ ਸਾਹਿਬ, ਤੁਸੀਂ ਹਰ ਸਾਲ ਆਉਂਦੇ ਆ, ਹਰ ਸਾਲ ਅੱਗ ਲੱਗਦੀ ਡੰਪ ਨੂੰ, ਠੀਕ ਹੈ ਨਾ? ਕੋਈ ਇਸ ਚੀਜ਼ ਦਾ ਪ੍ਰੋਪਰ ਹੱਲ ਹੋਇਆ?
ਅੱਜ ਦੇ ਇੰਨੀ ਦਿੱਕਤ ਆਈ, ਆਪਾਂ ਜਾ ਕੇ ਆਏ ਆ, ਲੋਕਾਂ ਲੋਕਾਂ ਦੇ ਘਰਾਂ 'ਚ ਅੱਗ ਵੜ ਗਈ ਹੈ।
ਨਹੀਂ ਨਹੀਂ, ਹਰ ਵਾਰ ਇਹ ਦਿੱਕਤ ਆਉਂਦੀ ਸਾਰੇ ਦੀ। ਵੜ ਗਈ ਉਹ ਤਾਂ ਚਲੋ ਵੜ ਗਈ ਆ, ਯਾਨੀ ਕਿ ਪ੍ਰੋਪਰ ਹੱਲ ਤਾਂ ਨਹੀਂ ਹੋਇਆ।
ਦੇਖੋ ਪਰ- ਸੂਰੀ ਸਾਹਿਬ, ਸੂਰੀ ਸਾਹਿਬ, ਤੁਸੀਂ ਦੁਪਹਿਰੇ ਜਾ ਕੇ ਆਏ ਆ।
ਦੁਪਹਿਰੇ ਜਾ ਕੇ ਆਏ ਆ।
ਤੁਸੀਂ ਇੱਕ ਮਿੰਟ, ਜਿਹੜਾ ਤੁਸੀਂ ਪ੍ਰੈਜ਼ੈਂਟ ਉੱਥੇ ਜਾ ਕੇ ਦੇਖਿਆ, ਉਹ ਕੀ ਹਾਲਾਤ ਸੀਗੇ? ਉਹ ਮੈਂ ਨਹੀਂ ਜਵਾਨੀ ਔਰ ਤੁਹਾਡੀ ਵੀਡੀਓ ਸਾਰਾ ਕੁਝ ਦੱਸ ਰਿਹਾ ਨਾ।
ਇਹ ਨਾਲੇ ਸੀਗੇ, ਇਹ ਨਾਲੇ ਸੀ ਸਵੇਰ ਦੇ ਇਹ।
ਤੁਸੀਂ ਦੱਸੋ, ਨਰਕ ਭਰੀ ਜ਼ਿੰਦਗੀ ਆ।
ਨਰਕ ਭਰੀ ਜ਼ਿੰਦਗੀ ਹੈ।
ਜਿਹੜਾ ਪ੍ਰਸ਼ਾਸਨ ਬਾਰਾਂ ਘੰਟੇ ਦੇ ਵਿੱਚ ਦੋ ਫਾਇਰ ਬ੍ਰਿਗੇਡ ਤੋਂ ਚਾਰ ਨਹੀਂ ਕਰ ਸਕਿਆ, ਉਹ ਹੁਣ ਸਾਨੂੰ ਇੱਕ ਘੰਟੇ ਦੇ ਵਿੱਚ ਕਹਿੰਦਾ ਕਿ ਅਸੀਂ ਫਾਇਰ ਬ੍ਰਿਗੇਡ ਲਗਾਉਂਦੇ।
ਦੇਖੋ, ਇੱਕ ਜਿਹੜੀ ਆ ਫਾਇਰ ਬ੍ਰਿਗੇਡ ਦੀ ਗੱਡੀ ਆਂਦੀ ਹੈ, ਕੱਛੂ ਕੋਮੇ ਦੀ ਚਾਲ ਚ ਆਂਦੀ ਆ।
ਕੱਚੀ ਕੋਮੇ ਦੀ ਚਾਲ 'ਚ ਚੱਲ ਰਹੀ ਆ। ਔਰ ਦੂਸਰੇ ਨੰਬਰ ਤੇ ਜਿਹੜੀ ਉਹੀ ਪ੍ਰਸ਼ਾਸਨ ਹੁਣ ਸਾਨੂੰ ਕਹਿ ਰਿਹਾ ਕਿ ਲੋਕ ਕਹਿੰਦੇ ਬੱਚਾ ਦੋ ਰੋਂਦਾ ਨਹੀਂ ਨਾ, ਮਾਂ ਵੀ ਦੁੱਧ ਨਹੀਂ ਦਿੰਦੀ। ਇਹ ਜਿੰਨੀ ਦੇਰ ਸਾਡਾ ਇੱਥੇ ਧਰਨਾ ਨਹੀਂ ਲੱਗਿਆ, ਉਨੀ ਦੇਰ ਕੋਈ।